ਵਾਹਿਗੁਰੂ ਜੀ, ਵਾਹਿਗੁਰੂ ਜੀ। ਅੱਜ ਬਹੁਤ ਠੰਡ ਆ ਜੀ। ਇਤਿਹਾਸਕ ਮਾਘੀ ਮੇਲਾ ਚੱਲ ਰਿਹਾ ਗੁਰਦੁਆਰਾ ਨਾਮਿਆਣਾ ਸਾਹਿਬ ਭੱਟੀਵਾਲ, ਤੇ ਠੰਡ ਬਹੁਤ ਜ਼ਿਆਦੀ ਆ। ਇਸ ਵੇਲੇ ਟੈਂਪਰੇਚਰ ਜਿਹੜਾ ਉਹ ਸੱਤ ਡਿਗਰੀ ਤੋਂ ਵੀ ਥੱਲੇ ਹੋਇਆ, ਛੇ ਦੇ ਲੱਗ ਸਕੇ। ਤੇ ਸੰਗਤ ਦਾ ਉਤਸ਼ਾਹ ਦੇਖੋ, ਸੰਗਤ ਅਜੇ ਤੱਕ ਵੀ ਉਹ ਖੇਤਾਂ ਦੇ ਵਿੱਚੋਂ ਦੀ ਅਹ, ਸੱਖੋਵਾਲ ਸਾਹਿਬ ਤੋਂ ਹੋ ਕੇ ਗੁਰਦੁਆਰਾ ਬਾਬਾ ਲੱਦਾ ਜੀ ਸੱਖੋਵਾਲ ਤੋਂ ਹੁੰਦੇ ਹੋਏ, ਤੇ ਅਜੇ ਵੀ ਸੰਗਤ ਆ ਰਹੀ ਹੈ ਤੇ ਵਾਪਸ ਜਾ ਰਹੀ ਹੈ। ਇਹ ਸਾਰੀ ਸੰਗਤ ਦੂਰੋਂ ਦੂਰੋਂ ਹੈ ਜੀ, ਬਠਿੰਡਾ, ਬਰਨਾਲਾ, ਮੋਗਾ, ਬਹੁਤ ਦੂਰ ਦੂਰ ਤੋਂ। ਤੇ ਬੜੇ ਉਤਸ਼ਾਹ ਦੇ ਨਾਲ ਦੇਖੋ ਇਸ ਵੇਲੇ ਵੀ, ਇਸ ਵੇਲੇ ਜਿਹੜੇ ਆ ਉਹ ਅਹ ਸ਼ਾਮ ਦੇ ਸਾਢੇ ਸੱਤ ਦੇ ਲਾਗੇ ਟਾਈਮ ਹੋ ਗਿਆ, ਤੇ ਸੰਗਤ ਅਜੇ ਵੀ ਦਰਸ਼ਨ ਕਰਕੇ ਇੰਨੀ ਠੰਡ ਦੇ ਵਿੱਚ ਵੀ ਆ ਇੱਧਰ ਇਹ ਵੱਟਾਂ ਥਾਣੀ ਕੱਚੇ ਰਸਤੇ ਥਾਣੀ ਬਾਬਾ ਲੱਦਾ ਜੀ ਤੋਂ ਆਹ ਦੇਖੋ ਸੰਗਤ ਆ ਰਹੀ ਹੈ ਇੱਧਰ ਖੇਤਾਂ ਦੇ ਵਿੱਚ ਦੀ, ਅਜੇ ਵੀ ਦਰਸ਼ਨ ਕਰ ਰਹੇ ਆ। ਵਾਹਿਗੁਰੂ ਵਾਹਿਗੁਰੂ। ਠੰਡ ਬਹੁਤ ਜ਼ਿਆਦਾ ਪਈ ਹੈ ਜੀ ਐਤਕੀ। ਸਵੇਰੇ ਵੀ ਬਹੁਤ ਠੰਡ ਸੀਗੀ, ਹੁਣ ਫੇਰ ਆ। ਔਰ ਰਾਤ ਜਿਹੜਾ ਟੈਂਪਰੇਚਰ ਆ ਉਹ ਮੌਸਮ ਕਹਿ ਰਿਹਾ ਕਿ ਤਿੰਨ ਡਿਗਰੀ ਤੱਕ ਜਾਊਗਾ ਜੀ। ਉਹ ਬਾਬਾ ਨਾਮਦੇਵ ਜੀ ਸਾਰਿਆਂ ਦੀ ਯਾਤਰਾ ਪ੍ਰਵਾਨ ਕਰਨ, ਹਾਜ਼ਰੀ ਦੇਣ। ਤੇ ਇੱਧਰ ਸਾਡੇ ਰੋਹ ਵਾਲੇ ਵੀਰ, ਗੰਨੇ ਦੇ ਰਸ ਵਾਲੇ ਵੀਰ ਲੱਗੇ ਹੋਏ ਅਜੇ ਵੀ। ਸਾਢੇ ਸੱਤ ਦੇ ਲਾਗੇ ਟਾਈਮ ਹੋ ਗਿਆ ਸ਼ਾਮ ਦਾ, ਠੰਡ ਬਹੁਤ ਹੈ। ਉਹ ਦੂਰ ਦੇਖ ਰਹੇ ਹੋ ਬੱਸਾਂ ਵੀ ਰਵਾਨਗੀ ਹੋ ਰਹੀ ਹੈ, ਕੁਛ ਕਾਰਾਂ ਅਜੇ ਆ ਵੀ ਰਹੀਆਂ। ਉਹ ਬਾਬਾ ਨਾਮਦੇਵ ਜੀ ਸਾਰਿਆਂ ਦੀ ਯਾਤਰਾ ਪ੍ਰਵਾਨ ਕਰਨ, ਚੜ੍ਹਦੀ ਕਲਾ ਕਰਨ ਜੀ ਸਾਰਿਆਂ ਦੀ।